ਅੱਜ ਆਪਾਂ ਸਾਰੇ ਇਕੱਠੇ ਹੋਏ ਆਂ। ਆ ਜਿਹੜਾ ਪੰਜਾਬ ਹੈ, ਆਪਣਾ ਪੰਜਾਬ ਹੈ, ਆਪਣੇ ਲੋਕਾਂ ਦਾ ਪੰਜਾਬ ਹੈ। ਆ ਜਿਹੜੇ ਆਉਂਦੇ ਆ, ਇਹਨਾਂ ਦਾ ਕੋਈ ਲਗਾਅ ਨਾ ਕਿਸਾਨੀ ਨਾਲ ਹੈ, ਨਾ ਗਰੀਬ ਨਾਲ ਹੈ, ਨਾ ਵਪਾਰੀ ਨਾਲ ਹੈ। ਤੁਸੀਂ ਜਾਣਦੇ ਹੋ, ਜੇ ਤੇ ਸੜਕਾਂ ਬਣੀਆਂ ਅਕਾਲੀ ਦਲ ਨੇ ਬਣਾਈਆਂ, ਚਾਰ ਲੇਨ ਐਕਸਪ੍ਰੈਸਵੇ ਅਕਾਲੀ ਦਲ ਨੇ ਬਣਾਏ, ਥਰਮਲ ਪਲਾਂਟ ਅਕਾਲੀ ਦਲ ਨੇ, ਏਅਰਪੋਰਟ ਅਕਾਲੀ ਦਲ ਨੇ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਅਕਾਲੀ ਦਲ ਨੇ ਦਿੱਤੇ, ਮੁਫਤ ਬਿਜਲੀ ਟਿਊਬਵੈੱਲਾਂ ਦੀ ਅਕਾਲੀ ਦਲ ਨੇ, ਤੁਹਾਡੇ ਪੱਕੇ ਖਾਲੇ, ਅੰਡਰਗਰਾਉਂਡ ਪਾਈਪ, ਕੱਸੀਆਂ ਨਹਿਰਾਂ ਅਕਾਲੀ ਦਲ ਨੇ ਬਣਾਈਆਂ, ਮੰਡੀਆਂ ਅਕਾਲੀ ਦਲ ਨੇ ਬਣਾਈਆਂ, ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਪਿੰਡਾਂ ਵਿੱਚ ਤਰੱਕੀ ਕਰਾਉਣ ਵਾਲਾ ਅਕਾਲੀ ਦਲ, ਤੇ ਦੂਜੇ ਕੁਝ ਨਹੀਂ ਕਰਦੇ।
ਵੀਰ ਜੀ, ਆਈਡੀ ਥੱਲੇ ਕਰਿਓ, ਆਈਡੀ ਆਈਡੀ ਥੱਲੇ ਕਰਿਓ।
ਐਸ ਕਰਕੇ ਆਓ, ਸਮਾਂ ਹੁਣ ਤਜਰਬੇ ਕਰਨ ਦਾ ਨਹੀਂ, ਬਹੁਤ ਤਜਰਬੇ ਕਰ ਲਏ। ਜੇ ਆਪਾਂ ਨਾ ਸਹੀ ਫੈਸਲਾ ਕੀਤਾ, ਆਪਣੀ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣਾਈ ਪਾਰਟੀ, ਸ਼ਹਾਦਤਾਂ ਦੇ ਕੇ ਪਾਰਟੀ, ਕਈ ਕਈ ਪੀੜ੍ਹੀਆਂ ਦੇ ਤੁਸੀਂ ਅਕਾਲੀ ਹੋ। ਇਸ ਕਰਕੇ ਅਕਾਲੀ ਦਲ ਕੌਮ ਦੀ ਆਵਾਜ਼ ਹੈ, ਪੰਥ ਦੀ ਆਵਾਜ਼ ਹੈ। ਇਸ ਕਰਕੇ ਆਓ, ਆਪਣੀ ਜਥੇਬੰਦੀ, ਤੁਹਾਡੀ ਆਪਣੀ ਜਥੇਬੰਦੀ, ਕੌਮ ਦੀ, ਪੰਜਾਬ ਦੀ ਜਥੇਬੰਦੀ ਨੂੰ ਆਪਾਂ ਤਕੜਾ ਕਰੀਏ। ਇੱਥੇ ਕੱਲੀ ਤੱਕੜੀ ਝੂਲੇ, ਇੱਥੇ ਪਤਾ ਲੱਗ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ, ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਕੱਠੇ ਹੋਏ ਆਂ। ਆ ਜਿਹੜਾ ਪੰਜਾਬ ਹੈ, ਆਪਣਾ ਪੰਜਾਬ ਹੈ, ਆਪਣੇ ਲੋਕਾਂ ਦਾ ਪੰਜਾਬ ਹੈ। ਆ ਜਿਹੜੇ ਆਉਂਦੇ ਆ, ਇਹਨਾਂ ਦਾ ਕੋਈ ਲਗਾਅ ਨਾ ਕਿਸਾਨੀ ਨਾਲ ਹੈ, ਨਾ ਗਰੀਬ ਨਾਲ ਹੈ, ਨਾ ਵਪਾਰੀ ਨਾਲ ਹੈ। ਤੁਸੀਂ ਜਾਣਦੇ ਹੋ, ਜੇ ਤੇ ਸੜਕਾਂ ਬਣੀਆਂ ਅਕਾਲੀ ਦਲ ਨੇ ਬਣਾਈਆਂ, ਚਾਰ ਲੇਨ ਐਕਸਪ੍ਰੈਸਵੇ ਅਕਾਲੀ ਦਲ ਨੇ ਬਣਾਏ, ਥਰਮਲ ਪਲਾਂਟ ਅਕਾਲੀ ਦਲ ਨੇ, ਏਅਰਪੋਰਟ ਅਕਾਲੀ ਦਲ ਨੇ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਅਕਾਲੀ ਦਲ ਨੇ ਦਿੱਤੇ, ਮੁਫਤ ਬਿਜਲੀ ਟਿਊਬਵੈੱਲਾਂ ਦੀ ਅਕਾਲੀ ਦਲ ਨੇ, ਤੁਹਾਡੇ ਪੱਕੇ ਖਾਲੇ, ਅੰਡਰਗਰਾਉਂਡ ਪਾਈਪ, ਕੱਸੀਆਂ ਨਹਿਰਾਂ ਅਕਾਲੀ ਦਲ ਨੇ ਬਣਾਈਆਂ, ਮੰਡੀਆਂ ਅਕਾਲੀ ਦਲ ਨੇ ਬਣਾਈਆਂ, ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਪਿੰਡਾਂ ਵਿੱਚ ਤਰੱਕੀ ਕਰਾਉਣ ਵਾਲਾ ਅਕਾਲੀ ਦਲ, ਤੇ ਦੂਜੇ ਕੁਝ ਨਹੀਂ ਕਰਦੇ।
ਵੀਰ ਜੀ, ਆਈਡੀ ਥੱਲੇ ਕਰਿਓ, ਆਈਡੀ ਆਈਡੀ ਥੱਲੇ ਕਰਿਓ।
ਐਸ ਕਰਕੇ ਆਓ, ਸਮਾਂ ਹੁਣ ਤਜਰਬੇ ਕਰਨ ਦਾ ਨਹੀਂ, ਬਹੁਤ ਤਜਰਬੇ ਕਰ ਲਏ। ਜੇ ਆਪਾਂ ਨਾ ਸਹੀ ਫੈਸਲਾ ਕੀਤਾ, ਆਪਣੀ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣਾਈ ਪਾਰਟੀ, ਸ਼ਹਾਦਤਾਂ ਦੇ ਕੇ ਪਾਰਟੀ, ਕਈ ਕਈ ਪੀੜ੍ਹੀਆਂ ਦੇ ਤੁਸੀਂ ਅਕਾਲੀ ਹੋ।
ਇਸ ਕਰਕੇ Akali Dal ਕੌਮ ਦੀ ਆਵਾਜ਼ ਹੈ, ਪੰਥ ਦੀ ਆਵਾਜ਼ ਹੈ। ਇਸ ਕਰਕੇ ਆਓ ਆਪਣੀ ਜਥੇਬੰਦੀ, ਤੁਹਾਡੀ ਆਪਣੀ ਜਥੇਬੰਦੀ, ਕੌਮ ਦੀ, ਪੰਜਾਬ ਦੀ ਜਥੇਬੰਦੀ ਨੂੰ ਆਪਾਂ ਤਕੜਾ ਕਰੀਏ। ਇੱਥੇ ਕੱਲੀ ਤਕੜੀ ਝੂਲੇ, ਇੱਥੇ ਪਤਾ ਲੱਗ ਜੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ, ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਭਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।